ਨਾਮ ਕੀ ਹੈ ਤਾਂ ਕੀ ਘਟਨਾ ਹੋਈ ਹੈ ਕਿ ਆਰਾ ਪਈ ਹੈ ਭਾਈ ਮੇਰਾ ਨਾਮ ਹੈ ਜੀ ਗੁਰਦੀਪ ਸਿੰਘ ਮੈਂ ਇੱਕ ਵਸ ਵਿੱਚ ਰਹਿੰਦਾ ਤੇ ਮੈਂ ਬੀਜਪੀ ਦਾ ਵਰਕਰ ਇਥੇ ਦਾ ਮੈਂ ਠੀਕ ਹੈ ਜੀ ਤੇ ਰਾਤ ਜਦੋਂ ਮੈਂ ਸੋ ਰਿਹਾ ਸੀ ਨਾ ਤੇ ਉਸ ਟਾਈਮ ਹੀ ਘਟਨਾ ਹੋਈ ਹੈ ਮੈਂ ਸਵੇਰੇ 7:30 ਦੇ ਕਰੀਬ ਜਿਮ ਜਾਣ ਲੱਗਾ ਤਾਂ ਉਦੋਂ ਆ ਕੇ ਦੇਖਿਆ ਮੇਰੀ ਗੱਡੀ ਦਾ ਜਿਵੇਂ ਤੋੜਪਨ ਹੋਈ ਹੈ ਤੇ ਉਸ ਟਾਈਮ ਮੈਨੂੰ ਆਈਡੀ ਨਹੀਂ ਸੀ ਕਿ ਮੇਰੀ ਗੱਡੀ ਉੱਪਰ ਫਾਇਰਿੰਗ ਹੋ ਚੁੱਕੀ ਹੈ ਮੈਂ ਨੋਰਮਲ ਆਪਣਾ 112 ਦੇ ਕੋਲ ਕੀਤੀ ਤੇ ਮੈਂ ਉਰ ਵੀ ਕਲਿੱਕ ਕੀਤੀ ਕੰਪਲੇਂਟ ਦੇ ਕੇ ਥਾਣੇ ਕੇ ਬੱਟ ਜਦੋਂ ਬਾਅਦ ਵਿੱਚ ਮੈਂ ਵੀਡੀਓ ਵਗੈਰਾ ਦੀ ਢਾਈ ਨਾ ਸੀਸੀਟੀਵੀ ਤੇ ਉਹਦੇ ਵਿੱਚ ਆਵਾਜ਼ ਆ ਤੇ ਉਸ ਤੋਂ ਬਾਅਦ ਜਦੋਂ ਮੈਨੂੰ ਸ਼ੱਕ ਪਿਆ ਮੈਂ ਗੱਡੀ ਆਪਣੀ ਅੰਦਰੋਂ ਚੈੱਕ ਕਰਕੇ ਦੇਖੀ ਤਾਂ ਆਹ ਸਾਈਡ ਦੇ ਪਿਛੇ छेद ਸੀਗਾ ਤੇ ਉਸ ਤੋਂ ਬਾਅਦ ਜਦੋਂ ਮੈਂ ਗੱਡੀ ਦੀ ਡਿੱਕੀ ਚੈੱਕ ਕਰੀ ਅੰਦਰ ਲੱਭਣ ਦੀ ਕੋਸ਼ਿਸ਼ ਕੀਤੀ ਡਿੱਕੀ ਵਿੱਚੋਂ ਇੱਕ ਮੈਨੂੰ ਗੋਲੀ ਮਿਲੀ ਅੰਦਰੋਂ ਤੇ ਮੈਂ ਦੁਬਾਰਾ ਕਾਲ ਕੀਤੀ ਮੈਂ ਕਿਹਾ ਭਾਈ ਐਵੇਂ ਗੱਲ ਹੈ ਕਿ ਸੀਰੀਅਸ ਮੈਟਰ ਹੈ ਕਿ ਮੈਨੂੰ ਤੋੜਪਾਣੀ ਹੋਈ ਹੈ ਫਾਇਰਿੰਗ ਹੋਈ ਗੱਡੀ ਉੱਪਰ ਆਪਣੀ ਪ੍ਰਾਣੀ ਕਿਸ ਨਾਲ ਰੰਜਿਸ਼ ਚੱਲਦੀ ਹੈ ਨਹੀਂ ਭਾਈ ਮੇਰੀ ਕੋਈ ਰੰਜਿਸ਼ ਨਹੀਂ ਹੈਗੀ ਨਹੀਂ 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 ਮੇਰੀ ਕੋਈ ਰੰਜਿਸ਼ ਨਹੀਂ ਕਿਸੇ ਨਾਲ ਵੀ ਨਾ ਮੇਰੀ ਉੱਪਰ ਬਾਰ ਕਰੰਜਿਸ਼ ਕਿਸੇ ਨਾਲ ਨਾ ਕੋਈ ਅਜਿਹੀ ਦੁਸ਼ਮਨੀ ਹੈ ਕਿਸੇ ਨਾਲ ਕੋਈ ਫੋਨ ਆਪਣਾ حاجه ਕੁਛ ਨਹੀਂ ਫਾਇਰਿੰਗ ਇਸੇ ਹੋਰ ਦੇ ਕਰ ਰਹੇ ਨੇ ਕਿ ਤੁਹਾਡੇ ਨਹੀਂ ਨਹੀਂ ਭਾਈ ਇਹ ਨਹੀਂ ਜੇ ਇਹ ਵਾਲਾ ਸੀਨ ਹੁੰਦਾ ਤਾਂ ਉਹ ਪਹਿਲਾਂ ਕਾਫੀ ਦਿਨ ਤੋਂ ਗੱਡੀ ਦੇ ਕੋਲ ਪਿੱਛੇ ਖੜ ਕੇ ਵੀ ਉਹ ਇੱਕ ਜੈਮਿੰਟ ਖੜੇ ਰਹੇ ਆ ਜਿਹੜੀ ਵੀਡੀਓ ਰੋਜ਼ ਪਹਿਲਾਂ ਤੋਂ ਖੜੇ ਆ ਉਹਨੇ ਬਿਲਕੁਲ ਬਰਾਬਰ ਆ ਕੇ ਮੈਰੀ ਕਿਉਂਕਿ ਮੇਰੀ ਗੱਡੀ ਨਾ ਉਰੇ ਮੇਰੀ ਜਿੱਥੇ ਗੱਡੀ ਖੜਦੀ ਹੈ ਵੀ ਜਿੰਨੇ ਨੇ ਗੱਡੀ ਨਾ ਮੇਰੀ ਤੇ ਮੈਂ 4 ਮਹੀਨੇ ਪਹਿਲਾਂ ਗੱਡੀ ਲਿੱਤੀ ਸੀ ਸੇਮ ਜਿਹੇ ਤੋਂ ਗੱਡੀ ਮੇਰੀ ਇਸੇ ਲੋਕੇਸ਼ਨ ਤੇ ਖੜੀ ਹੁੰਦੀ ਹੈ ਰੋਜ਼ ਤੇ ਕਾਫੀ ਟਾਈਮ ਮੈਂ ਇਸ ਗੱਡੀ ਦੇ ਵਿੱਚ ਬੈਠਾ ਰਹਿੰਦਾ ਜਿਵੇਂ ਕੋਈ ਫੋਨ ਆ ਗਿਆ ਕੁਛ ਆ ਗਿਆ ਮੈਂ ਗੱਡੀ ਵਿੱਚ ਹੀ ਬੈਠ ਕੇ ਗੱਲ ਵਗੈਰਾ ਤੇ ਉਦੋਂ ਕੁਦਰਤੀ ਮੈਂ ਜਿਵੇਂ ਥੋੜਾ ਲੇਟ ਨਾਈਟ ਹੋ ਗਿਆ ਮੈਂ ਗੱਡੀ ਵਿੱਚ ਨਹੀਂ ਸੀਗਾ ਕੋਈ ਤੁੰਸੀ ਭਰਿਆ ਕੋਈ ਪਾਲਿਆ ਕੋਈ ਲੈਟਰ ਕੋਈ ਪੁੱਛਿਆ ਨਹੀਂ ਨਹੀਂ ਭਾਈ ਹਲੇ ਤੱਕ ਤਾਂ ਇਹ ਜੀ ਕੋਈ ਚੀਜ਼ ਸਾਹਮਣੇ ਨਹੀਂ ਬਾਕੀ ਹਲੇ ਪੁਲਿਸ ਤਾਂ ਟੀਚ ਕਰ ਰਹੀ ਹੈ ਹਲੇ ਕੀ ਸਰ ਇਨਫੋਰਮੇਸ਼ਨ ਕੀ ਆਈ ਸੀ ਦੇਖੋ ਜੀ ਸਾਨੂੰ ਕੰਪਲੇਨੈਂਟ ਨੇ ਫੋਨ ਕੀਤਾ ਸੀਗਾ ਜੀ ਮੇਰੀ ਗੱਡੀ ਦੇ ਵਿੱਚ ਕੋਈ ਹੈਗਾ ਪਹਿਲਾਂ ਵੀ ਕੋਈ ਕਹਾੜੀ ਕੁੜੀ ਵਗੈਰਾ ਨਾਲ ਮਾਰ ਕੇ ਵੀ ਸਾਡੀ ਗੱਡੀ ਦੇ ਉੱਪਰ ਮਾਰਗ ਤੇ ਇਨਫੋਰਮੇਸ਼ਨ ਦਿੱਤੀ ਸੀ ਜਦ ਇੱਥੇ ਆ ਕੇ ਚੱਲਿਆ ਤਾਂ ਇੱਥੇ ਆ ਕੇ ਇਹ ਗੱਲ ਵੀ ਮਤਲਬ ਇਹ ਤੋਂ ਸੁਣਨੇ ਤੋਂ ਹੁਣ ਆ ਰਹੀ ਹੈ ਵੀ ਇੱਥੇ ਫਾਇਰਿੰਗ ਵੀ ਹੋਈ ਆ ਉਹਦੇ ਸਬੰਧੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਫਰਦਰ ਇਨਵੈਸਟੀਗੇਸ਼ਨ ਜੋ ਵੀ ਸਾਹਮਣੇ ਆਊਗਾ ਉਸ ਮੁਤਾਬਕ ਕਾਰਵਾਈ ਕਰਾਂਗੇ ਬਾਕੀ ਜੀ ਸਕੋਰਪੀਓ ਗੱਡੀ ਆਈ ਸੀਗੀ ਉਹਦਾ ਨੰਬਰ ਵਗੈਰਾ ਟਰੈਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ ਤੇ ਉਹਨੂੰ ਕਰਕੇ ਜਲਦੀ ਹੀ ਅਸੀਂ ਬੰਦੇ ਫੜ ਲਵਾਂਗੇ ਜੋ ਵੀ ਹੈਗੇ ਉਹ ਅਸੀਂ ਇਹਨਾਂ ਕੋਲ ਹੈਗਾ ਸੀਗਾ ਇਹ ਦਿਖਾ ਰਹੇ ਸੀਗੇ ਜੀ ਉਹਨੂੰ ਚੈੱਕ ਕਰਦੇ ਮੈਂ ਕੀ ਆਉ ਇੱਥੇ ਲੱਗਿਆ ਕਿ ਨਹੀਂ ਵਜਿਆ ਹਜੇ